ਮੈਂ ਸਰਕਲ ਪੰਜਾਬ ਦਾ ਨੁਮਾਇੰਦਾ। ਮੈਂ ਇਹ ਜਿਹੜੀ ਮੈਂ ਤੁਸੀਂ ਇੰਟਰਵਿਊ ਕਰ ਰਹੇ, ਦੱਸਦਾ ਵੀ ਇਹ ਇੰਟਰਵਿਊ ਕਰ ਰਹੇ ਹੋ, ਸਾਡੀ ਜਿਹੜੀ ਲੜਾਈ ਹੈ ਉਹ ਡੋਟ ਪੈਨਸ਼ਨਰ ਨਾਲ ਹੈ, ਡੋਟ ਦੇ ਦਫ਼ਤਰ ਨਾਲ ਹੈ। ਸਾਨੂੰ ਦੋ ਹਜ਼ਾਰ ਦੇ ਵਿੱਚ B S N L ਬਣਾਇਆ ਗਿਆ, ਜਦੋਂ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਪੈਨਸ਼ਨ ਦੀ, ਉਹ ਸਾਰੀ ਡਿਪਾਰਟਮੈਂਟ ਨੇ ਲਈ ਸੀ। ਉਹ ਰਾਮ ਬਿਲਾਸ ਪਾਸਵਾਨ ਸਾਡੇ ਮਿਨਿਸਟਰ ਤੇ ਉਹਨਾਂ ਨਾਲ ਸਮਝੌਤਾ ਹੋਇਆ। ਸਾਡੇ ਕੋਲ ਰਾਸ਼ਟਰਪਤੀ ਦਾ ਸਾਈਨ ਹੋਇਆ ਕਾਗਜ਼ ਵੀ ਹੈਗਾ ਜਿਹਦੇ 'ਤੇ ਲਿਖਿਆ ਗਿਆ ਵੀ ਅਗਰ ਤੁਹਾਨੂੰ ਬੀ ਐਸ ਐਲ ਨੂੰ ਘਾਟਾ ਪੈਂਦਾ, ਬੀ ਐਸ ਐਨ ਐਲ ਡੁੱਬਦਾ, ਤਾਂ ਤੁਹਾਡੀ ਪੈਨਸ਼ਨ ਦੀ ਜ਼ਿੰਮੇਵਾਰੀ ਡੋਟ ਦੀ ਹੋਏਗੀ। ਡੋਟ ਦਾ ਮਤਲਬ ਸੈਂਟਰ ਡਿਪਾਰਟਮੈਂਟ ਦੀ। ਸਾਨੂੰ ਹੁਣ ਜਿਹੜੀ ਪੈਨਸ਼ਨ ਸਾਡੀ ਸਤਾਰਾਂ 'ਚ ਰਿਵਾਈਜ਼ ਹੋਣੀ ਸੀ, ਅਸੀਂ ਦਫ਼ਤਰਾਂ ਦੇ ਗੇੜੇ ਮਾਰ ਮਾਰ ਸਾਡੇ ਅਫਸਰ, ਸਾਡੇ ਕਿਆ ਕਹਿੰਦੇ ਆ ਜਨਰਲ ਸੈਕਟਰੀ ਅੱਕ ਗਏ ਨੇ, ਪਰ ਉਹ ਕੋਈ ਵੀ ਸਾਨੂੰ ਰਸਤਾ ਨਹੀਂ ਦੇ ਰਹੇ। ਅਸੀਂ ਕੋਰਟ ਕੇਸ ਵੀ ਕਰਿਆ ਵਾ, ਸਾਡਾ ਹਾਈ ਕੋਰਟ ਦੇ ਅੰਦਰ ਕੇਸ ਵੀ ਚੱਲ ਰਿਹਾ। ਅੱਜ ਸਾਡਾ ਜੰਗੀ ਪੱਧਰ 'ਤੇ ਪੂਰੇ ਆਲ ਇੰਡੀਆ ਲੈਵਲ 'ਤੇ ਇਹ ਧਰਨੇ ਚੱਲ ਰਹੇ ਨੇ। ਨੌ ਜਥੇਬੰਦੀਆਂ B S N L pensioner you ਦੀਆਂ ਲੜ ਰਹੀਆਂ ਨੇ ਇਸ ਮੰਗ ਦੇ ਉੱਤੇ ਕਿ ਇੱਕ ਇੱਕ ਸਤਾਰਾਂ ਤੋਂ ਅਸੀਂ ਆਪਣੀ ਪੈਨਸ਼ਨ ਰਿਵਾਈਜ਼ ਕਰਾਵਾਂਗੇ, ਇੱਕ ਸੌ ਨੌ ਪੁਆਇੰਟ ਪੰਜ ਡੀ ਏ ਮਰਜ ਕਰਕੇ ਪੰਦਰਾਂ ਪਰਸੈਂਟ ਬੈਨੀਫਿਟ ਦੇ ਕੇ ਸਾਡੀ ਪੈਨਸ਼ਨ ਨੂੰ ਰਿਵਾਈਜ਼ ਕੀਤਾ ਜਾਵੇ। ਇਹ ਸਾਡੀ ਮੁੱਖ ਮੰਗ ਹੈ। ਸਾਡੀ ਇੱਕ ਮੰਗ ਨਹੀਂ, ਸਾਡੀ ਸੱਤ ਮੰਗਾਂ ਨੇ, ਪਰ ਸਾਡੀ ਇਸ ਟਾਈਮ ਇੱਕ ਮੰਗ 'ਤੇ ਹੀ ਜ਼ੋਰ ਚੱਲ ਰਿਹਾ ਵੀ ਅਸੀਂ ਪੈਨਸ਼ਨ ਜਿਹੜੀ ਹੈ ਰਿਵਾਈਜ਼ ਕਰਾ ਕੇ ਹੀ ਹਟਣੀ ਹੈ। ਤਾਂ ਕਦੀ ਸਾਨੂੰ ਕਿਹਾ ਜਾਂਦਾ ਤੁਸੀਂ ਪੀ ਐਸ ਯੂ ਦੇ ਮੈਂਬਰ ਆ, ਕਦੀ ਕਿਹਾ ਜਾਂਦਾ ਫਲਾਣਾ। ਜਾਂ ਸਾਡੇ ਕੋਲ ਪ੍ਰੂਫ ਨੇ, ਅਸੀਂ ਤੁਹਾਨੂੰ ਕਿੰਨੇ ਕੁ ਪ੍ਰੂਫ ਦਈਏ ਵੀ ਅਸੀਂ ਡੋਟ ਦੇ ਰਿਟਾਇਰ ਹੈ? ਤੁਸੀਂ ਸਾਡਾ ਜੇ ਅਸੀਂ ਬੀ ਐਸ ਐਲ ਯੂ ਦੇ ਮੈਂਬਰ ਹੈ, ਪੀ B S N L ਦੇ ਮੈਂਬਰ ਹੈ, ਤੇ ਫਿਰ ਤੁਸੀਂ ਸਾਡਾ ਆਇਡੈਂਟੀ ਕਾਰਡ ਕਿਉਂ ਬਣਾਇਆ ਬਾਈ ਗੌਰਮੈਂਟ ਆਫ ਇੰਡੀਆ the? B S N L ਦਾ ਸਾਡੇ ਕੋਲ ਹੈਗਾ। ਤਾਂ ਜੇ ਅਸੀਂ ਡੋਟ ਦੇ ਮੈਂਬਰ ਹੈ, ਸੈਂਟਰ ਇੰਪਲਾਈਜ਼ ਹੈ, ਤਾਂ ਹੀ ਤੁਸੀਂ ਗੌਰਮੈਂਟ ਆਫ ਇੰਡੀਆ ਦਾ ਸਾਡਾ ਆਇਡੈਂਟੀ ਕਾਰਡ ਬਣਾਇਆ। ਇਸ ਲਈ ਅਸੀਂ ਸਾਡੀ ਮੁੱਖ ਮੰਗ ਹੈ ਕਿ ਸਾਡੀ ਇੱਕ ਇੱਕ ਸਤਾਰਾਂ ਤੋਂ ਜਿਹੜੀ ਪੈਨਸ਼ਨ ਹੈ ਉਹ ਰਿਵਾਈਜ਼ ਕੀਤੀ ਜਾਵੇ, ਇੱਕ ਸੌ ਨੌ ਪੁਆਇੰਟ ਪੰਜ ਡੀ ਏ ਮਰਜ ਕਰਕੇ ਇੱਕ ਸੌ ਪੰਦਰਾਂ ਪੰਦਰਾਂ ਪਰਸੈਂਟ ਬੈਨੀਫਿਟ ਦੇ ਕੇ। ਦੂਜੀ ਗੱਲ ਕਿ ਸਾਡੀ ਅੱਜ ਉਰੇ ਪੰਜਾਹ ਬੰਦਿਆਂ ਦੀ ਗੈਦਰਿੰਗ ਹੈ। ਸਾਡੇ ਕਿਆ ਕਹਿੰਦੇ ਦੋ ਸੌ ਮੈਂਬਰ ਹੈ ਇਸ ਯੂਨੀਅਨ ਦੇ, ਪਟਿਆਲਾ ਡਿਵੀਜ਼ਨ ਦੇ। ਅਸੀਂ ਕਿਆ ਕਹਿੰਦੇ ਹਾਂ, ਕੁਛ ਸਾਡੇ ਬੰਦੇ ਬਿਮਾਰ ਆ ਵਿਚਾਰੇ, ਮੰਜਿਆਂ 'ਤੇ ਨੇ, ਉਹ ਨਹੀਂ ਆ ਸਕਦੇ, ਮੈਡੀਕਲ ਟਰੀਟਮੈਂਟ ਚੱਲ ਰਿਹਾ। ਜਿਹੜੇ ਬੰਦੇ ਫਿੱਟ ਹੈ ਉਹ ਬੰਦੇ ਅੱਜ ਸਾਡੇ ਸਾਰੇ ਧਰਨੇ 'ਚ ਨੇ ਅਤੇ ਅਸੀਂ ਉਨੇ ਕੁ ਬੰਦੇ ਬੁਲਾਏ ਆ ਜਿੰਨਾ ਕੁ ਨੂੰ ਅਸੀਂ ਕਵਰ ਕਰ ਸਕੀਏ। ਸਾਡੀ ਗੌਰਮੈਂਟ ਤੋਂ ਮੰਗ ਹੈ, ਸਾਡੀ ਇਹ ਰਿਕੁਐਸਟ ਹੈ ਮੋਦੀ ਸਰਕਾਰ ਨੂੰ ਕਿ ਸਾਡੀ ਇਸ ਮੰਗ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਔਰ ਸਾਡੀ ਇਸ ਮੰਗ ਨੂੰ ਜਲਦੀ ਤੋਂ ਜਲਦੀ ਮੰਨਿਆ ਜਾਵੇ।
तो ये जो B S N L के पेंशनरों की आज की कॉल है, ये मतलब एक दिन का धरना है, एस एस ए पटियाला पे हम लगा रहे हैं और ये जो सी सी ए पंजाब के दफ्तर पे भी हमारे साथी मार्च कर रहे हैं और ऑल इंडिया के अंदर बारह नवंबर दो हज़ार चौबीस को जंतर मंतर पे एक दिन का धरना भी दिया जाएगा। ये हमारी पेंशनर B S N L के जो है, उनकी एक मुख्य मांग है कि हमारी पेंशन को एक एक दो हज़ार सतारह से रिवाइज किया जाए और इसका कैट के अंदर भी हमने केस डाला था हमारी लीडरों ने, यूनियन ने, और वो हमारे हक में फ़ैसला आया कैट का कि भाई इनकी पेंशन रिवाइज करके पंद्रह परसेंट फिटमेंट के साथ साथ में पे कमीशन के मुताबिक इनको सत्तर दिन के अंदर पेमेंट किया जाए।